ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਪਿਛਲੀ ਕਹਾਣੀ ਜਿਹੜੀ ਆਪਾਂ ਸ਼ੇਖ ਚਿੱਲੀ ਦੀ ਕੀਤੀ ਸੀ, ਅੱਜ ਉਸ ਦਾ ਦੂਜਾ ਭਾਗ ਆਪਾਂ ਸੁਣਨ ਜਾ ਰਹੇ ਹਾਂ। ਪਿਛਲੀ ਕਹਾਣੀ ਵਿੱਚ ਅਸੀਂ ਦੇਖਿਆ ਸੀ, ਸੁਣਿਆ ਸੀ ਵੀ ਜਿਹੜਾ ਸ਼ੇਖ ਚਿੱਲੀ ਹੈ, ਉਸ ਨੂੰ ਇਨਾਮ ਦੇ ਵਿੱਚ ਪੈਸੇ ਮਿਲੇ ਸੀ ਰਾਜੇ ਵੱਲੋਂ, ਕਿਉਂਕਿ ਉਹਨੇ ਚੋਰਾਂ ਨੂੰ ਫੜਾਤਾ ਸੀ। ਤਾਂ ਹੁਣ ਕੀ ਕੀਤਾ ਉਸਨੇ? ਉਹ ਜਿਹੜੇ ਪੈਸੇ ਮਿਲੇ ਸੀ, ਉਸ ਵੇਲੇ ਉਹਨੇ ਉਹਨਾਂ ਪੈਸਿਆਂ ਦੀ ਜ਼ਮੀਨ ਲੈ ਲਈ। ਜ਼ਮੀਨ ਲੈਣ ਤੋਂ ਬਾਅਦ ਉਹਦੇ ਵਿੱਚ ਉਸਨੇ ਨਰਮਾ ਜਿਹੜਾ ਉਹ ਬੀਜਿਆ। ਆਖਰਕਾਰ ਕੁਝ ਸਮੇਂ ਬਾਅਦ ਨਰਮੇ ਦੀ ਜਿਹੜੀ ਫਸਲ ਆਈ, ਤਾਂ ਉਸਨੇ ਨਰਮਾ ਜਿਹੜਾ ਚੁਗਿਆ ਅਤੇ ਚੁਗ ਕੇ ਇੱਕ ਕਮਰੇ ਦੇ ਵਿੱਚ ਰੱਖਤਾ। ਉਹਨਾਂ ਦਿਨਾਂ ਦੇ ਵਿੱਚ ਅੱਜ ਦੀ ਤਰ੍ਹਾਂ ਲਾਈਟ ਹੈ ਜਿਹੜੀ ਨਹੀਂ ਹੁੰਦੀ ਸੀ। ਲੋਕ ਦੀਵੇ ਵਗੈਰਾ ਜਗਾ ਕੇ ਆਪਦਾ ਜਿਹੜਾ ਰਾਤ ਦਾ ਕੰਮ ਹੈ ਉਹ ਕਰਦੇ ਸੀ। ਤਾਂ ਉਹਨੇ ਕੀ ਕੀਤਾ ਵੀ ਦੀਵਾ ਜਿਹੜਾ ਉਹ ਉਸੇ ਕਮਰੇ 'ਚ ਲਾਤਾ ਜਿਹੜੇ ਕਮਰੇ ਦੇ ਵਿੱਚ ਨਰਮਾ ਰੱਖਿਆ ਹੋਇਆ ਸੀ। ਅਤੇ ਹੋਇਆ ਕੀ, ਉਹ ਦੀਵੇ ਦੇ ਨਾਲ ਸਾਰੇ ਨਰਮੇ ਨੂੰ ਅੱਗ ਲੱਗ ਗਈ, ਨਰਮਾ ਮੱਚ ਗਿਆ ਅਤੇ ਉਹਦੀ ਬਣ ਗਈ ਰਾਖ। ਆਖਰਕਾਰ ਸੋਚਦਾ ਸੋਚਦਾ ਸ਼ੇਖ ਚਿੱਲੀ ਸਿਰ ਜਿਹਾ ਫੜ ਕੇ ਬਹਿ ਗਿਆ ਅਤੇ ਸੋਚਣ ਲੱਗ ਗਿਆ ਵੀ ਹੁਣ ਕਰੀਏ ਕੀ। ਉਹਦੇ ਧਿਆਨ ਦੇ ਵਿੱਚ ਆਇਆ ਵੀ ਇਹ ਜਿਹੜੀ ਰਾਖ ਹੈ ਇਹ ਸ਼ਹਿਰ ਦੇ ਵਿੱਚ ਵਿਕ ਜਾਂਦੀ ਹੈ। ਉਹਨੇ ਸੋਚਿਆ ਵੀ ਇਹ ਜਿਹੜੀ ਰਾਖ ਹੈ ਨਾ, ਇਹਨੂੰ ਸ਼ਹਿਰ 'ਚ ਵੇਚ ਕੇ ਆਵਾਂਗੇ। ਉਹਨੇ ਬੋਰੀਆਂ ਦੇ ਵਿੱਚ ਉਹ ਰਾਖ ਹੈ ਜਿਹੜੀ ਪਾ ਲਈ, ਖੋਤਾ ਲਿਆਂਦਾ, ਆਲੇ ਦੁਆਲੇ ਬੋਰੀਆਂ ਦੇ ਵਿੱਚ ਉਹ ਰੱਖ ਲਈ ਰਾਖ ਅਤੇ ਸ਼ਹਿਰ ਵੱਲ ਨੂੰ ਚੱਲ ਪਿਆ ਵੇਚਣ ਵਾਸਤੇ। ਉਹਨਾਂ ਦਿਨਾਂ ਦੇ ਵਿੱਚ ਸ਼ਹਿਰ ਦੂਰ ਪੈਂਦਾ ਹੁੰਦਾ ਸੀ ਅਤੇ ਰਸਤਾ ਲੰਮਾ ਹੁੰਦਾ ਸੀ, ਕੋਈ ਸਾਧਨ ਹੁੰਦਾ ਨਹੀਂ ਸੀ। ਤਾਂ ਕੀ ਦੇਖਦਾ ਹੈ, ਅੱਗੇ ਲੰਘ ਕੇ ਇੱਕ ਸ਼ਾਹੂਕਾਰ ਜਾ ਰਿਹਾ ਹੁੰਦਾ। ਉਹ ਪਹਿਲਾਂ ਤੱਕ ਹੁੰਦਾ ਤਾਂ ਕੰਜੂਸ ਹੈ। ਬੱਚੇ ਉਹਨੂੰ ਕਹਿੰਦੇ ਨੇ ਵੀ ਸਾਨੂੰ ਕੁਛ ਨਾ ਕੁਛ ਕਰਾ ਦੇ ਵੀ ਸਾਥੋਂ ਤੁਰਿਆ ਨਹੀਂ ਜਾਣਾ। ਕੁਝ ਕੁ ਰਸਤਾ ਲੰਘਦਾ ਤਾਂ ਜਵਾਕ ਥੱਕ ਜਾਂਦੇ ਆ ਅਤੇ ਉਹ ਕਹਿੰਦੇ ਨੇ ਬਾਪੂ ਨੂੰ ਵੀ ਹੁਣ ਸਾਥੋਂ ਤੁਰਿਆ ਨਹੀਂ ਜਾਂਦਾ, ਅਸੀਂ ਬਹਿ ਗਏ। ਉੱਥੋਂ ਹੀ ਜਦੋਂ ਸ਼ੇਖ ਚਿੱਲੀ ਉਹਨਾਂ ਦੇ ਕੋਲੋਂ ਦੀ ਲੰਘਣ ਲੱਗਦਾ ਤਾਂ ਸ਼ਾਹੂਕਾਰ ਕਹਿੰਦਾ, ਉਹ ਸ਼ੇਖ ਚਿੱਲੀ ਰੁਕ ਜਾ। ਕਹਿੰਦਾ, ਨਾ ਮੈਂ ਨਹੀਂ ਰੁਕਦਾ। ਉਹ ਕਹਿੰਦਾ, ਮੇਰੇ ਜਵਾਕਾਂ ਨੂੰ ਲੈ ਜਾ, ਮੈਂ ਤੈਨੂੰ ਪੈਸੇ ਦੇ ਦੂੰ। ਕਹਿੰਦਾ, ਨਾ ਪੈਸੇ ਦੀ ਤਾਂ ਗੱਲ ਹੀ ਨਹੀਂ ਹੈਗੀ। ਕਹਿੰਦਾ, ਫਿਰ ਕਿਸ ਚੀਜ਼ ਦੀ ਗੱਲ ਹੈ? ਕਹਿੰਦਾ, ਗੱਲ ਇਹ ਹੈ ਵੀ ਜੇਕਰ ਮੈਂ ਤੇਰੇ ਜਵਾਕਾਂ ਨੂੰ ਬਿਠਾ ਲਿਆ, ਜਵਾਕ ਬੈਠ ਗਏ ਖੱਚਰ 'ਤੇ, ਤਾਂ ਉਹਦੇ ਦੋ ਕੰਮ ਹੋਣਗੇ ਵੀ ਜਾਂ ਤਾਂ ਉਹਨਾਂ ਨੂੰ ਮੈਂ ਲਾਹ ਦੂੰਗਾ ਅਤੇ ਮੇਰੀ ਜਿਹੜੀ ਪੈਸੇ ਨੇ ਉਹਨਾਂ ਦੀ ਰਾਖ ਨਹੀਂ ਹੋਊਗੀ, ਜੇ ਨਾ ਲਾਹੇ ਅਤੇ ਉਹਨਾਂ ਨੇ ਮਾਰਿਆ ਪੱਦ, ਮੇਰੇ ਜਿਹੜੇ ਸਾਰੇ ਪੈਸੇ ਉਹ ਰਾਖ ਹੋ ਜਾਣਗੇ। ਉਹ ਕਹਿੰਦਾ ਐਂ ਨਹੀਂ ਹੁੰਦਾ ਹੈਗਾ, ਤੂੰ ਬਿਠਾ ਲੈ, ਮੇਰੇ ਜਵਾਕ ਅਜਿਹੇ ਨਹੀਂ ਹੈਗੇ ਵੀ ਉਹ ਪੱਦ ਮਾਰਨ, ਅਤੇ ਤੂੰ ਇਹਨਾਂ ਨੂੰ ਬਿਠਾ, ਕੋਈ ਚੱਕਰ ਨਹੀਂ ਹੈਗਾ। ਕਹਿੰਦਾ ਇੱਕ ਗੱਲ ਕਰ ਫਿਰ ਤੂੰ, ਵੀ ਜੇਕਰ ਮੇਰੇ ਆਹ ਸਾਰੇ ਥੈਲੀ ਦੇ ਵਿੱਚ ਹੈਗੀ ਤਾਂ ਰਾਖ ਸੀ, ਪਰ ਉਹਨੇ ਕੀ ਕਿਹਾ ਉਹਨੂੰ ਵੀ ਇਹਦੇ ਵਿੱਚ ਰੁਪਏ ਨੇ, ਪੈਸੇ ਨੇ, ਸਿੱਕੇ ਨੇ। ਉਹ ਕਹਿੰਦਾ ਕੋਈ ਗੱਲ ਨਹੀਂ ਵੀ ਤੂੰ ਲੈ ਜਾ ਇਹਨਾਂ ਨੂੰ ਬਿਠਾ ਕੇ, ਅਤੇ ਇਹ ਰਾਖ ਨਹੀਂ ਹੁੰਦੇ ਹੈਗੇ, ਮੇਰੇ ਜਵਾਕ ਸਿਆਣੇ ਆ ਵੀ ਇਹ ਪੱਦ ਪੁੱਦ ਨਹੀਂ ਮਾਰਦੇ ਹੈਗੇ। ਕਹਿੰਦਾ ਚਲੋ ਠੀਕ ਹੈ ਜੀ। ਉਹ ਕੀ ਕਰਦਾ, ਜਵਾਕਾਂ ਨੂੰ ਬਿਠਾ ਲੈਂਦਾ ਅਤੇ ਸ਼ਾਹੂਕਾਰ ਪਿੱਛੇ ਹੁੰਦਾ, ਉਹ ਦਬੱਲ ਕੇ ਖੋਤੇ ਨੂੰ ਲੈ ਜਾਂਦਾ ਅਤੇ ਰਸਤੇ ਦੇ ਵਿੱਚ ਕਿਤੇ ਕਿਤੇ ਨਾ ਜਵਾਕਾਂ ਨੂੰ ਉਰਾਂ ਪਰਾਂ ਨੂੰ ਬ ਬਿਠਾਉਂਦਾ ਕਰਦਾ, ਖੋਤੇ ਨੂੰ ਅੱਗੇ ਲੈ ਜਾਂਦਾ, ਪਿੱਛੇ ਲੈ ਜਾਂਦਾ। ਕੁਛ ਕੁ ਸਿੱਕੇ ਆ ਜਿਹੜੇ ਉਹ ਦੋਹਾਂ ਤਿੰਨਾਂ ਬੋਰੀਆਂ ਦੇ ਵਿੱਚ ਜਿੰਨਾ 'ਚ ਰਾਖ ਹੁੰਦੀ ਉਹਨਾਂ ਦੇ ਵਿੱਚ ਸੁੱਟ ਦਿੰਦਾ ਆਪਦੀ ਜੇਬ 'ਚੋਂ। ਅਤੇ ਜਦੋਂ ਸ਼ਹਿਰ ਆਉਂਦਾ, ਸ਼ਾਹੂਕਾਰ ਦੇ ਜਵਾਕਾਂ ਨੂੰ ਲਾਹੁਣ ਵੇਲੇ ਸ਼ਾਹੂਕਾਰ ਨੂੰ ਕਹਿੰਦਾ, ਠੀਕ ਹੈ ਭਾਈ, ਆਹ ਜਵਾਕ ਤੂੰ ਲਾਹ। ਕਹਿੰਦਾ ਠੀਕ ਹੈ, ਪਰ ਕਹਿੰਦਾ ਇੱਕ ਗੱਲ ਤਾਂ ਰਹੀ ਗਈ, ਮੈਂ ਤੈਨੂੰ ਕਿਹਾ ਸੀ ਵੀ ਜਿਹੜੇ ਜਵਾਕ ਨੇ ਜੇਕਰ ਇਹਨਾਂ ਨੇ ਪੱਦ ਮਾਰਿਆ ਤਾਂ ਮੇਰੀ ਇਹ ਜਿਹੜੀ ਥੈਲੀ ਦੇ ਵਿੱਚ ਪੈਸੇ ਨੇ ਇਹ ਰਾਖ ਹੋ ਜਾਣਗੇ। ਕਹਿੰਦਾ ਹਾਂ, ਪਹਿਲਾਂ ਤੂੰ ਇਹ ਦੇਖ। ਉਹ ਦੇਖਦਾ ਦੇਖਦਾ ਕੀ ਹੈ, ਪਹਿਲਾਂ ਆਪਾਂ ਨੂੰ ਪਤਾ ਹੀ ਹੈ ਵੀ ਉਹ 'ਚ ਰਾਖ ਹੁੰਦੀ ਹੈ ਅਤੇ ਸਿੱਕੇ ਉਹਨੇ ਬਾਅਦ 'ਚ ਪਾਏ ਹੁੰਦੇ ਵਿੱਚ ਕੁਛ ਕੁਛ ਨਾ ਕੁਛ। ਉਹ ਕਹਿੰਦਾ ਦੇਖ, ਤੇਰੇ ਜਵਾਕਾਂ ਨੇ ਪੱਦ ਮਾਰਿਆ ਸੀ ਅਤੇ ਇਹ ਸਾਰੇ ਸਿੱਕੇ ਆ ਜਿਹੜੇ ਰਾਖ ਹੋ ਗਏ। ਜਿੱਥੇ ਜਿੱਥੇ ਤੱਕ ਕਹਿੰਦਾ ਇਹਨਾਂ ਦੀ ਮੁਸ਼ਕ ਪਹੁੰਚ ਗਈ ਉਹ ਸਾਰੇ ਸਿੱਕੇ ਰਾਖ ਹੋ ਗਏ, ਜਿੱਥੇ ਜਿੱਥੇ ਨਹੀਂ ਪਹੁੰਚੀ ਉਹ ਸਿੱਕੇ ਉਵੇਂ ਪਏ ਆ। ਸ਼ਾਹੂਕਾਰ ਦੇਖਦਾ ਵਾਕਈ ਉਹਦੇ ਵਿੱਚ ਰਾਖ ਦੇ ਵਿੱਚ ਕਿਤੇ ਕਿਤੇ ਸਿੱਕੇ ਹੁੰਦੇ ਆ। ਉਹ ਲੱਗ ਜਾਂਦਾ ਰੋਣ ਅਤੇ ਰੋਂਦਾ ਰੋਂਦਾ ਕਹਿੰਦਾ ਮੈਂ ਤਾਂ ਰਾਜੇ ਨੂੰ ਦੱਸੂਗਾ। ਉਹ ਕਹਿੰਦਾ ਰਾਜੇ ਕੋਲ ਨਾ ਲੈ ਕੇ ਜਾਈਂ, ਵੀ ਮੈਂ ਤੇਰੇ ਇਹ ਜਿਹੜੇ ਸਾਰੇ ਸਿੱਕੇ ਹੈ ਸਾਰੇ ਦੇ ਸਾਰੇ ਇਹਦੇ ਵਿੱਚ ਪੈਸੇ ਭਰ ਦੂੰਗਾ, ਤੂੰ ਰਾਜੇ ਕੋਲ ਨਾ ਜਾਈਂ ਵੀ ਮੈਨੂੰ ਸਜ਼ਾ ਮਿਲੂ। ਕੀ ਕਰਦਾ ਭਾਈ, ਉਹ ਤੋਂ ਬਾਅਦ ਉਹਨੂੰ ਸਿੱਕੇ ਆ ਜਿਹੜੇ ਉਹ ਥੈਲੇ ਉਹਦੇ ਵਿੱਚ ਭਰ ਦਿੰਦਾ, ਜਿੰਨੀ ਰਾਖ ਹੁੰਦੀ ਉਹ ਸਾਰੇ ਸਾਰੇ ਸਿੱਕੇ ਬਣ ਜਾਂਦੇ ਹੈ। ਲੈ ਆਉਂਦਾ ਘਰੇ, ਘਰੇ ਲਿਆ ਕੇ ਅਤੇ ਰੱਖ ਦਿੰਦਾ। ਉਹ ਨਾਲ ਦੇ ਜਿਹੜੇ ਗੁਆਂਢੀ ਹੁੰਦੇ ਆ, ਉਹ ਕਹਿੰਦੇ ਵੀ ਸ਼ੇਖ ਚਿੱਲੀ ਤਾਂ ਗਰੀਬ ਹੁੰਦਾ ਸੀ, ਇਹ ਅਮੀਰ ਕਿਵੇਂ ਹੋ ਗਿਆ? ਉਹਨੂੰ ਪੁੱਛਦੇ ਆ। ਉਹ ਕਹਿੰਦਾ, ਤੁਹਾਨੂੰ ਨਹੀਂ ਪਤਾ? ਕਹਿੰਦਾ, ਕੀ? ਕਹਿੰਦਾ, ਮੈਂ ਸਾਰਾ ਆਪਦਾ ਨਰਮਾ ਜਿਹੜਾ ਉਹ ਫੂਕਤਾ ਅਤੇ ਫੂਕਣ ਤੋਂ ਬਾਅਦ ਮੈਂ ਸ਼ਹਿਰ ਵੇਚ ਆਇਆ, ਰਾਖ ਦੇ ਬਦਲੇ ਮੈਨੂੰ ਤਾਂ ਸਿੱਕੇ ਮਿਲ ਗਏ। ਉਹ ਕਹਿੰਦੇ, ਅੱਛਾ। ਉਹ ਕੀ ਕਰਦੇ ਆ, ਉਹ ਵੀ ਉਹਦੇ ਮਗਰ ਲੱਗ ਕੇ ਆਪਦਾ ਸਾਰੇ ਦਾ ਸਾਰਾ ਨਰਮਾ ਜਿਹੜਾ ਉਹ ਫੂਕ ਦਿੰਦੇ ਆ ਅਤੇ ਰਾਖ ਹੈ ਜਿਹੜੀ ਉਹ ਭਰ ਕੇ ਲੈ ਜਾਂਦੇ ਆ ਸ਼ਹਿਰ ਦੇ ਵਿੱਚ ਵੇਚਣ ਨੂੰ, ਅਤੇ ਜਾ ਕੇ ਹੋਕਾ ਦਿੰਦੇ ਆ, ਓਏ ਲੋਕੋ, ਉਹ ਸ਼ਹਿਰ ਦੇ ਲੋਕੋ, ਰਾਖ ਦੇ ਬਦਲੇ ਸਿੱਕੇ ਦੇ ਦਿਓ, ਰਾਖ ਲੈ ਲਓ, ਸਿੱਕੇ ਦੇ ਦਿਓ। ਉਹ ਸ਼ਹਿਰ ਵਾਲੇ ਟੁੱਟ ਕੇ ਪੈ ਜਾਂਦੇ ਆ, ਕੁੱਟਦੇ ਆ, ਕਹਿੰਦੇ ਵੱਡੇ ਆਏ ਇਹ ਸ਼ਾਹੂਕਾਰ, ਵੱਡੇ ਵਪਾਰੀ ਆ ਗਏ ਸਾਡੇ ਸ਼ਹਿਰ ਦੇ ਵਿੱਚ, ਜਿਹੜੇ ਕੀ ਕਰਦੇ ਆ, ਰਾਖ ਦੇ ਬਦਲੇ ਸਿੱਕੇ ਲੈਂਦੇ ਆ। ਐਸੇ ਹੀ ਤਰ੍ਹਾਂ ਉਹਨਾਂ ਦੇ ਜਿਹੜੀ ਕੁੱਟ ਪੈਂਦੀ ਹੈ, ਉਹ ਘਰੇ ਆਉਂਦੇ ਆ ਅਤੇ ਫਿਰ ਆ ਕੇ ਸ਼ੇਖ ਚਿੱਲੀ ਨੂੰ ਪੁੱਛਦੇ ਆ ਵੀ ਸਾਡੇ ਤਾਂ ਕੁੱਟ ਪਈ, ਤੂੰ ਕਿਵੇਂ ਰਾਖ ਵੇਚ ਕੇ ਆਇਆ? ਉਹ ਕਹਿੰਦਾ, ਇਹ ਤਜਰਬੇ ਨੇ, ਸਾਰਿਆਂ ਦੇ ਨਾਲ ਸਾਂਝੇ ਨਹੀਂ ਹੁੰਦੇ, ਇਹ ਦਿਮਾਗ ਦੇ ਨਾਲ ਚੱਲੀਦਾ। ਇਸੇ ਲਈ ਬੱਚਿਓ, ਸਾਨੂੰ ਵੀ ਕੁਝ ਕੁ ਗੱਲਾਂ ਨੇ ਜਿਹੜੀਆਂ ਜਦੋਂ ਦੁੱਖ ਤਕਲੀਫਾਂ ਵਿਪਤਾ ਆਉਂਦੀਆਂ ਨੇ ਤਾਂ ਦਿਮਾਗ ਦੇ ਨਾਲ ਉਹਨਾਂ ਦੇ ਹੱਲ ਹੈ ਜਿਹੜੇ ਲੱਭਣੇ ਚਾਹੀਦੇ ਆ, ਅਤੇ ਉਹ ਜਦੋਂ ਅਸੀਂ ਹੱਲ ਲੱਭਦੇ ਹਾਂ, ਉਹਨਾਂ ਦੇ ਨਤੀਜੇ ਫਿਰ ਸਾਡੇ ਵਾਸਤੇ ਵਧੀਆ ਹੁੰਦੇ ਆ। ਇਸ ਲਈ ਇਹ ਕਹਾਣੀ ਸਾਨੂੰ ਇਸ ਤਰ੍ਹਾਂ ਦੀ ਸਿੱਖਿਆ ਵੀ ਦਿੰਦੀ ਹੈ। ਅਤੇ ਜਲਦੀ ਮਿਲਾਂਗੇ ਕਹਾਣੀ ਦਾ ਅਗਲਾ ਅੰਕ ਲੈਂਦੇ ਹੋਏ। ਉਦੋਂ ਤੱਕ ਸਤਿ ਸ਼੍ਰੀ ਅਕਾਲ।